ਜੀ ਕੀ ਨਾਮ ਹੈ ਜੀ ਨਾਮ ਭਾਈ ਵਿਨੇਗਾ ਜੀ ਨਾਮ ਤੇ ਕਿੱਥੇ ਗਈ ਪਈ ਦੁਕਾਨ ਮੇਰੀ ਇਹ ਸ਼ਵਾਲਾ ਫਟੇ ਤੇ ਬਿਲਕੁਲ ਨਾਲ ਐਸਕੀਮ ਦੇ ਨਾਲ ਦੀ ਗੁਰੂ ਕ੍ਰਿਪਾ ਜੁਐਲਰ ਦੁਕਾਨ ਹੈਗੀ ਹੈ ਹਾਂ ਜੀ ਕੀ ਗੱਲ ਕੀ ਹੋਈ ਅੱਜ ਮੈਂ ਆ ਗਿਆ ਕਿਸੇ ਕੋ ਪੈਸੇ ਲੈਣੇ ਸੀ ਤੇ ਉਹ ਮੈਨੂੰ ਕਹਿ ਕੇ ਗਏ ਕਿ ਮੈਂ ਪੈਸੇ ਦੇ ਜੰਦੇ ਆ ਮੈਂ ਉਹਦੇ ਉਹਦਾ ਵੱਡਾ ਬ੍ਰਦਰ ਆ ਕਹਿੰਦਾ ਮੇਰੀ ਮਰਜ਼ੀ ਚੱਲਣੀ ਹੈ ਮੇਰੀ ਮਰਜ਼ੀ ਨਾਲ ਪੈਸੇ ਦੇ ਨਹੀਂ ਮੈਂ ਜੋ ਕਵਾਂਗਾ ਉਹੀ ਹੋਣਾ ਹੀ ਤੇ ਮੈਂ ਕਿਹਾ ਇੰਝ ਥੋੜੀ ਹੁੰਦਾ ਮੇਰੇ ਪੈਸੇ ਇੰਨੇ ਬਨੇ ਆ ਤੇ ਮੈਨੂੰ ਇੰਨੇ ਪੈਸੇ ਦੇ ਦੇ ਉਨ ਬਹਿਦੇ ਮਨ ਨਾਮ ਮੰਨਣ ਦੇ ਚੱਕਰ 'ਚ ਮੇਰੇ ਸਿਰ ਤੇ ਗਨ ਰੱਖੀ ਉਹਨੇ ਕੰਦਾ ਮੈਂ ਤੈਨੂੰ ਇੱਥੇ ਮਾਰ ਦੇਣਾ ਮੇਰੇ ਹੋਰ ਮੁੰਡਿਆਂ ਦੇ ਨਾਮ ਲੈੰਦਾ ਮੇਰੇ ਕੋਲ ਰਿਕਾਰਡਿੰਗ ਹੈਗੀ ਕੈਮਰੇ ਦੀ ਕੰਦਾ ਜੋ ਕਰਨਾ ਕਰ ਲਾ ਮੈਂ ਇੱਥੇ ਬੈਠਾ ਹੀ ਹੁਣੇ ਵਿਥੋ ਕੰਦਾ ਮੈਂ ਬੰਦੇ ਬੁਲਾ ਲਾ ਭਾਵੇਂ 5000 ਉਹਨੇ ਮੈਨੂੰ ਮਾ ਪੈਣ ਦੀਆਂ ਚੰਗੀਆਂ ਗਾਲਾਂ ਗੱਡੀਆਂ ਇੱਥੇ ਬਾਹਰ ਖਲੋ ਕੇ ਵੀ ਕੱਢਦਾ ਰਿਹਾ ਗਾਲਾਂ ਮੈਂ ਮੂਵ ਲੌਕ ਕੀਤਾ ਤੇ ਮੇਰੇ ਕੰਪਲੇਨ ਦਿੱਤੀ ਮੈਂ ਪੁਲਸੋ ਲੈਣਾ ਲੱਗਦਾ ਜੀ ਕਿ ਅਗਰ ਗੋਲੀ ਚਲਾ ਦਿੰਦਾ ਕੋਈ ਵੱਡਾ ਨਾ ਭਾਜੀ ਪੂਰੇ ਮੇਰੇ ਸਿਰ ਤੇ ਗਨ ਰੱਖੀਏ ਇੱਕ ਵਾਰ ਸਿਰ ਨੱਪਣ ਦੀ ਗਾਨੀ ਨੂੰ ਖਾਂ ਨਹੀਂ ਹੋ ਸਕਦਾ ਮੈਂ ਕਹਿੰਦਾ ਮੈਂ ਦੁਬਾਰਾ ਹੋਣਾ ਹੀ ਨਹੀਂ ਇੱਥੇ ਵੇਚਦੇ ਹੋਣਾ ਹੀ ਕੋਈ ਦੁਨੀਆ ਜਗ੍ਹਾ ਹੀ ਨਹੀਂ ਦੋ ਹਥਿਆਰ ਲੈ ਕੇ ਐਸੇ ਲਾਇਸੈਂਸੀ ਉਹਦਾ ਆਪਣਾ ਹੀ ਆ ਕੋਈ ਮੈਨੂੰ ਐ ਨਹੀਂ ਇਸ ਚੀਜ਼ ਬਾਰੇ ਕੁਝ ਨਹੀਂ ਪਤਾ ਕਾਰੋਬਾਰ ਉਹਦਾ ਕਾਰੋਬਾਰ ਕੀ ਹੈ ਪਤਾ ਨਹੀਂ ਮੈਨੂੰ ਐ ਚੀਜ਼ ਦਾ ਕਿੰਨੇ ਦੇ ਪੈਸੇ ਦਾ ਲੈਣਦੇ ਨੇ ਗੱਲ ਇਹ 2-3 ਲੱਖ ਰੁਪਏ ਤੱਕ ਲੈਣਦੇ ਨੇ ਹਾਂਜੀ ਤੇ ਪੈਸੇ ਨਾ ਉਹ ਉਹਦਾ ਲੈਣਦੇ ਨੇ ਕੋਈ ਨਹੀਂ ਹੋਰੀ ਸਿਸਟਰ ਦਾ ਹੈ ਗਾਈ ਸਿਸਟਰ ਕਹਿੰਦੀ ਮੈਂ ਪੈਸੇ ਦੇਨੇ ਆ ਉਹ ਪੈਸੇ ਲੈਣ ਜਲਦੀ ਆਂਦੀ ਏ ਉਹ ਆਪ ਆਨ ਕੇ ਪਤਾ ਨਹੀਂ ਲੜ ਕੇ ਕਿਉਂ ਗਿਆ ਠੀਕ ਹੈ ਇਸ ਨੂੰ ਲੈ ਕੇ ਉਹ ਤੁਸੀਂ ਪੁਲਿਸ ਨੂੰ ਕੰਪਲੇਨਟ ਕਰ ਹਾਂਜੀ ਪੁਲਿਸ ਨੂੰ ਕੰਪਲੇਨਟ ਕਰਤੀ ਹੈ ਹਾਂਜੀ ਪੀਸੀਆ ਦੀ ਗੱਡੀ ਆ ਗਈ ਮੈਂ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕੋ ਮੰਗ ਕਰਦਾ ਕਿ ਮੇਰੀ ਤੇ ਮੇਰੇ ਪਰਿਵਾਰ ਦੀ ਜਾਨ ਨੂੰ ਕੋਈ ਵੀ ਹੋਵੇ ਤੇ ਉਹਦਾ ਕਸੂਰ ਉਹ ਬੰਦਾ ਹੋਵੇ ਤੇ ਮੈਨੂੰ ਜੇ ਉਹ ਬੰਦੇ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਠੀਕ ਸਰ ਜਿਹੜੀ ਸੈਂਪੁਰੇ ਵਾਰਦਾਤ ਹੋਈ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ ਮੈਂ ਨਾ 112 ਤੇ ਪੀਸੀਆ ਰ ਹੈ ਮੇਰ ਕੋਈ ਐਰ ਵੀ ਗੱਡੀ ਹੈ ਮੇਰ ਕੋਲ ਇਹਨਾਂ 112 ਤੇ ਕਾਲ ਕੀਤੀ ਸੀ ਕਿ ਇਹਨਾਂ ਨੇ ਬੰਦੇ ਨੂੰ ਥ੍ਰੈਟ ਥਰੂਟ ਕੀਤੀ ਹੈ ਦੁਕਾਨਪਤੀ ਤੇ ਪਿਸਟਲ ਕੋ ਚਲਦਾ ਰਿਹਾ ਤੇ ਆਇਆ ਇਹ ਮੌਕੇ ਤੇ ਉਹਨੇ ਨੂੰ ਪੁੱਛਿਆ ਪੁੱਛਿਆ ਵਾ ਸਾਰਾ ਦੋਨੋਂ ਕੋ ਜੋ ਵੀ ਹੈਗੀ ਹੈ ਗੱਲਬਾਤ ਖੁਸ਼ੀ ਗਈ ਹੈ ਹੁਣ ਜੋ ਚੱਕਣੀ ਜਿਹੜੇ ਸਾਡੇ ਸੀਨੀਅਰ ਅਫਸਰ ਉਹਨਾਂ ਦੇ ਰਨੋਲਡ ਚ ਲੈ ਆਂਦਾ ਵਾ ਜੋ ਵੀ ਬੰਦੀ ਕਰ ਰਹੀ ਪਰ ਰਹੀ ਸੀ ਆ ਦੀ ਦੁਕਾਨ ਸੀ ਕਿਹੜੀ ਜਗ੍ਹਾ ਤੇ ਦੁਕਾਨ ਲੱਗੀ ਹੈ ਇਹ ਸ਼ਵਾਲਾ ਫਾਰਕ ਦੇ ਪਿੱਛੇ ਹੈਗੀ ਜੀ ਤੇ ਜੀ ਕੇ ਜੁਨਿਅਰ ਰੈਵਲਰ ਮੇਰੇ ਖਿਆਲ ਵਿੱਚ ਜੀ ਕੇ ਜੁਨਿਅਰ ਦਾ ਜੀ ਕੇ ਜੀ ਦਾ ਸਰ ਕੋਰਪੋਰੇਟ ਡਿਵੈਲਪਮੈਂਟ ਕੰਪਨੀ ਕਿਹਦੀ ਹੈ ਬੱਸ ਸਿਨੀਅਰ ਅਫਸਰਾਂ ਦੇ ਵਰਸੇ ਲੈ ਆਂਦਾ ਵਾ ਜੋ ਵੀ ਅਫਸਰ ਕਹਿਣ ਕਿ ਉਹ ਕਾਰਵਾਈ ਕੀਤੀ ਹੈ ਵੀ ただ。